ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਹਾਂ ਜੀ gagan firdausi, ਤੁਹਾਡਾ ਪੰਜਾਬੀ ਮੈਂਟੋਰ। ਸਵਾਗਤ ਕਰਦਾ ਹਾਂ ਜੀ ਅੱਜ ਦੇ ਸੈਸ਼ਨ ਦੇ ਵਿੱਚ। ਵਿਦਿਆਰਥੀ ਸਾਥੀਓ, ਗੱਲ ਅਸੀਂ ਕਰੀਏ ਅੱਜ ਦੇ ਜੇ ਸੈਸ਼ਨ ਦੇ ਵਿੱਚ ਤਾਂ HPSC Assistant Professor Punjabi ਦੀ ਜੇ ਗੱਲ ਕਰੀਏ ਤਾਂ ਰੀਸੈਂਟਲੀ ਤੁਹਾਨੂੰ ਪਤਾ ਕਿ ਪਹਿਲਾਂ ਇਹ ਆਬਜੈਕਟਿਵ ਟਾਈਪ ਪੇਪਰ ਹੋਣਾ ਸੀਗਾ, ਪਰ ਹੁਣ ਸਬਜੈਕਟਿਵ ਟਾਈਪ ਹੋ ਰਿਹਾ। ਜਮਾ ਐਜ਼ it is ਜਿੱਦਾਂ ਕਿ PGT ਹੋਇਆ ਸੀਗਾ ਤਾਂ ਉਸ ਤਰੀਕੇ ਨਾਲ ਸਬਜੈਕਟਿਵ ਹੋਊਗਾ, ਬਟ ਲੈਵਲ ਆਫ ਐਵੈਲੂਏਸ਼ਨ ਜਾਂ ਲੈਵਲ ਆਫ ਜਿਹੜਾ ਕਨਸੈਪਟਸ ਦਾ ਹੋਊਗਾ, ਕੁਐਸਚਨ ਦਾ ਹੋਊਗਾ, ਥੋੜ੍ਹਾ ਜਿਹਾ ਡਿਫਰੈਂਟ ਹੋਊਗਾ। ਤੇ ਅੱਜ ਦੇ ਇਸ ਵੀਡੀਓ ਦੇ ਵਿੱਚ, ਅੱਜ ਦੇ ਇਸ ਲੈਕਚਰ ਦੇ ਵਿੱਚ ਅਸੀਂ ਗੱਲ ਕਰਾਂਗੇ ਸਬਜੈਕਟਿਵ ਪੇਪਰ ਦੇ ਵਿੱਚ ਕਿ ਕਿਵੇਂ ਅਸੀਂ ਆਪਦੀ ਰਾਈਟਿੰਗ ਸਕਿੱਲ ਨੂੰ ਇੰਪਰੂਵ ਕਰਨਾ ਹੈ, ਕਿਉਂਕਿ ਅਸੀਂ ਪੜ੍ਹਦੇ ਤਾਂ ਬਹੁਤ ਹਾਂ ਸਾਰੇ, ਬਟ ਜਦੋਂ ਗੱਲ ਲਿਖਣ ਦੀ ਆਉਂਦੀ ਹੈ ਤਾਂ ਲਿਖਣ ਵੇਲੇ ਕਿਤੇ ਨਾ ਕਿਤੇ ਅਸੀਂ ਲੈਕ ਕਰ ਜਾਂਦੇ ਹਾਂ। ਸਾਡੀ ਇੱਕ ਘਾਟ ਹੁੰਦੀ ਹੈ ਕਿ ਆਪਾਂ ਰੀਡ ਜ਼ਿਆਦਾ ਕਰਦੇ ਹਾਂ, ਉਹਦੀ ਆਊਟਪੁੱਟ ਉਹਨੂੰ ਲਿਖਦੇ ਘੱਟ ਆ। ਤਾਂ ਉਹਦੇ ਬਾਰੇ ਗੱਲ ਕਰਾਂਗੇ। ਰਾਈਟਿੰਗ ਸਕਿੱਲਸ ਇੰਪਰੂਵ ਕਰਨ ਦੇ ਲਈ ਮੈਂ ਇੱਕ ਕੁਐਸਚਨ ਹੈ, ਉਹਦੇ ਬਾਰੇ ਗੱਲ ਕਰੂੰਗਾ। ਸਭ ਤੋਂ ਪਹਿਲਾਂ ਤਾਂ ਇੱਕ ਜਿਹੜਾ ਪੈਰਾਗ੍ਰਾਫ ਰਾਈਟਿੰਗ ਹੈ, ਬੇਸਿਕਲੀ ਕਿਸੇ ਵੀ ਲੈਂਗੁਏਜ ਤੋਂ ਦੇਖੋਗੇ ਨਾ, ਸਿੱਖਣਾ ਚਾਹੋਗੇ ਤਾਂ ਚਾਰ ਮੋਡਿਊਲ ਹੁੰਦੇ ਆ, L, S, R ਤੇ W, listening, speaking, reading and writing. ਤਾਂ ਬੱਚਿਓ, ਤੁਸੀਂ ਸੁਣ ਵੀ ਲੈਂਦੇ ਹੋ, ਬੋਲ ਵੀ ਲੈਂਦੇ ਹੋ, ਪੜ੍ਹ ਵੀ ਲੈਂਦੇ ਹੋ, ਬਟ ਆ ਜਿਹੜਾ ਲਿਖਣ ਦਾ ਕੰਮ ਹੁੰਦਾ, ਇਹਦਾ ਬ੍ਰੇਨ ਦੇ ਨਾਲ, ਸਾਡੀ ਨੌਲੇਜ ਦੇ ਨਾਲ, ਠੀਕ ਹੈ ਜੀ, ਤੇ ਸਾਡੀ ਕ੍ਰੀਏਟੀਵਿਟੀ ਜਿਹੜੀ ਹੁੰਦੀ ਹੈ ਉਹਦੇ ਨਾਲ ਹੁੰਦਾ ਹੈ ਜਿਹੜਾ ਲਿਖਣ ਦਾ ਕੰਮ ਹੁੰਦਾ। ਤਾਂ ਅੱਜ ਦੇ ਇਸ ਲੈਕਚਰ ਦੇ ਵਿੱਚ ਮੈਂ ਗੱਲ ਕਰੂੰਗਾ ਤੁਹਾਡੇ ਨਾਲ ਕਿ ਜਿਹੜਾ ਪੈਰਾ ਰਾਈਟਿੰਗ ਤੁਹਾਡੀ ਰਹੂਗੀ ਉਹ ਕਿਵੇਂ ਦੀ ਰਹੇਗੀ, ਕਿਵੇਂ ਕੋਈ ਵੀ ਸਾਨੂੰ ਸਵਾਲ ਦਿੱਤਾ ਹੈ, ਕੋਈ ਵੀ ਸਾਨੂੰ ਵਿਸ਼ਾ ਦਿੱਤਾ ਹੈ ਤਾਂ ਵਿਸ਼ੇ ਨੂੰ ਕਿੱਦਾਂ ਅਸੀਂ ਸਮਝਣਾ ਹੈ। ਸਵਾਲ ਨੂੰ ਸਭ ਤੋਂ ਪਹਿਲਾਂ ਰੀਡ ਕਰਨਾ ਹੈ। ਸਭ ਤੋਂ ਪਹਿਲਾਂ ਜਿਹੜਾ ਸਵਾਲ ਹੈ ਉਹਨੂੰ ਰੀਡ ਕਰਨਾ ਹੈ। ਰੀਡ ਕਰਨ ਤੋਂ ਬਾਅਦ ਸਮਝਣਾ ਹੈ। ਸਮਝਣ ਤੋਂ ਬਾਅਦ ਇੱਕ ਬੇਸਿਕ ਇੱਕ ਆਊਟਲਾਈਨ ਤਿਆਰ ਕਰਨੀ ਹੈ, ਠੀਕ ਹੈ ਜੀ। ਬੇਸਿਕ ਆਊਟਲਾਈਨ ਤਿਆਰ ਕਰਨ ਤੋਂ ਬਾਅਦ ਕਿ ਮੈਂ ਕਿੱਦਾਂ ਅਟੈਂਪਟ ਕਰਨਾ ਹੈ, ਉਸ ਤੋਂ ਬਾਅਦ ਆਪਾਂ ਜਿਹੜਾ ਹੈ ਪ੍ਰੋਪਰ ਜਿਹੜਾ ਰਾਈਟਿੰਗ ਜਿਹੜੀ ਆਪਣੀ ਸਟਾਰਟ ਕਰਨੀ। ਇਹਦੇ ਨਾਲ ਇੱਕ ਤਾਂ ਕਟਿੰਗ ਜਿਹੜੀ ਘੱਟ ਹੋਊਗੀ, ਠੀਕ ਹੈ। ਇਹ ਬੇਸਿਕ ਪੈਰਾਮੀਟਰ ਹੈ। ਮੈਂ ਇਹ ਸਮਝਦਾ ਕਿ ਨੌਲੇਜ ਤੁਹਾਨੂੰ ਸਾਰਿਆਂ ਨੂੰ ਹੈਗੀ ਆ ਕਿ ਕੀ ਲਿਖਣਾ, ਕੀ ਨਹੀਂ ਲਿਖਣਾ, ਲਿਖਣਾ ਕਿਵੇਂ ਹੈ, ਆਪਾਂ ਇੱਥੇ ਜ਼ਿਆਦਾ ਫੋਕਸ ਕਰੀਏ। ਸਭ ਤੋਂ ਪਹਿਲਾਂ ਤੁਹਾਡੇ ਪੈਰਾਗ੍ਰਾਫ ਦੀ ਜਿਹੜੀ ਸਥਿਤੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਵਿੱਚ ਮੇਨ ਵਿਸ਼ਾ ਕੀ ਹੈ, ਕਿਸ ਸੈਂਟਰ ਪੁਆਇੰਟ ਦੇ ਇਰਦ ਗਿਰਦ ਘੁਮਾ ਕੇ ਮੈਂ ਗੱਲ ਕਰਨੀ ਹੈ, ਤੁਹਾਨੂੰ ਇਹ ਪਤਾ ਹੋਣਾ ਲਾਜ਼ਮੀ ਹੈ, ਠੀਕ ਹੈ। ਉਹਨੂੰ ਟੌਪਿਕ ਸੈਂਟੈਂਸ ਆਪਾਂ ਕਹਿ ਦਿੰਦੇ ਆ, ਠੀਕ ਹੈ ਜੀ। ਅੱਗੇ ਆਉਂਦਾ ਸਪਸ਼ਟਤਾ ਤੇ ਸੰਖੇਪਤਾ। ਹੁਣ ਤੁਹਾਨੂੰ ਪਤਾ ਹੈ ਵਰਡਸ ਦੀ ਗੱਲ ਆਉਂਦੀ ਹੈ ਕਿ ਤੁਸੀਂ 250 ਵਰਡਸ ਦੇ ਵਿੱਚ ਆਪਣਾ ਜਿਹੜਾ ਕੁਐਸਚਨ ਹੈ ਉਹ ਕੰਪਲੀਟ ਕਰਨਾ, ਤਾਂ I think 5 ਤੋਂ 6 ਪਲੱਸ ਕੁਐਸਚਨ ਹੀ ਹੋਣਗੇ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੂੰ ਲਿਖਣ ਦਾ ਢੰਗ ਤਰੀਕਾ, ਸਪਸ਼ਟਤਾ ਤੇ ਸੰਖੇਪਤਾ ਹੋਣੀ ਬਹੁਤ ਜ਼ਰੂਰੀ ਹੈ, ਕਲੈਰਿਟੀ ਹੋਣੀ ਜ਼ਰੂਰੀ ਹੈ। ਪਰ ਸਭ ਤੋਂ ਪਹਿਲਾਂ ਮੈਨੂੰ ਪਤਾ ਲੱਗ ਗਿਆ ਕਿ ਕੁਐਸਚਨ ਦੇ ਵਿੱਚ ਕੀ ਪੁੱਛਿਆ ਹੈ, ਕਿਹਦੇ ਬਾਰੇ ਗੱਲ ਹੋ ਰਹੀ ਹੈ, ਵਿਸ਼ਾ ਮੈਂ ਆਇਡੈਂਟੀਫਾਈ ਕੀਤਾ, ਉਹਦੇ ਬਾਰੇ ਤੁਹਾਨੂੰ ਕਲੈਰਿਟੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਸਪਸ਼ਟਤਾ ਤੇ ਸੰਖੇਪਤਾ, ਉਸ ਚੀਜ਼ ਨੂੰ ਪ੍ਰੂਫ ਕਰਨ ਵੱਲ ਲੱਗ ਜਾਣਾ, ਠੀਕ ਹੈ। ਫਿਰ ਉਹਦੇ ਸਬੰਧ ਦੇ ਵਿੱਚ ਵਿਚਾਰ ਪੈਦਾ ਕਰਨੇ। ਹੁਣ ਮੰਨ ਲਓ ਮੈਂ ਕੋਈ ਗੱਲ, ਮੇਰੀ ਤੱਥ ਹੈ, ਕਿਸੇ ਤੱਥ ਨੂੰ ਮੈਂ ਕਹਿਣ ਲੱਗਿਆ ਕਿਸੇ ਚੀਜ਼ ਦਾ ਐਵੀਡੈਂਸ ਦਊਂਗਾ, ਠੀਕ ਹੈ, ਤਾਂ ਉਹ ਐਵੀਡੈਂਸ ਕਿਸੇ ਕਿਤਾਬ ਤੋਂ ਜਾਂ ਕਿਸੇ ਦੀ ਕਹੀ ਗੱਲ ਤੋਂ ਇਹਨਾਂ ਦਾ ਹੋਣਾ ਚਾਹੀਦਾ। ਉਹਦੇ ਨਾਲ ਤੁਹਾਡਾ ਜਿਹੜਾ ਵਿਸ਼ਾ ਹੈ ਉਹ ਹੋਰ ਬਾਕਮਾਲ ਲੱਗੂਗਾ, ਜਿਹਨੂੰ ਅਸੀਂ ਪਰਿਭਾਸ਼ਾ ਕਹਿੰਦੇ ਹਾਂ। ਪਰਿਭਾਸ਼ਾ ਬੇਸਿਕਲੀ ਅਸੀਂ ਕਿਉਂ ਦਿੰਦੇ ਹਾਂ ਕਿ ਆਹ ਰਾਈਟਰ ਦੇ ਅਨੁਸਾਰ ਇਹਨੂੰ ਆਪਾਂ ਆਹ ਕਹਿੰਦੇ ਹਾਂ ਜੀ, ਇਸ ਰਾਈਟਰ ਦੇ ਅਨੁਸਾਰ ਅਸੀਂ ਇਸ ਚੀਜ਼ ਨੂੰ ਆਹ ਕਹਿੰਦੇ ਹਾਂ। ਸੋ ਜਿਹੜੀਆਂ ਡਿਫਰੈਂਟ ਡਿਫਰੈਂਟ ਚੀਜ਼ਾਂ ਹੋਣਗੀਆਂ ਨਾ, ਇਹ ਸਾਡੇ ਵਿਚਾਰ ਨੇ। ਅੱਗੇ ਆਉਂਦਾ ਹੈ ਵਿਸਥਾਰ ਅਤੇ ਸਪੋਰਟਿੰਗ ਵਿਵਰਨ। ਇਹਨੂੰ ਆਪਾਂ ਐਲੈਬੋਰੇਸ਼ਨ ਐਂਡ ਸਪੋਰਟਿੰਗ ਡਿਟੇਲਸ ਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਤੇ ਐਗਜ਼ਾਮ ਦਾ ਹਾਲੇ ਕੁਝ ਨਹੀਂ ਪਤਾ ਕਦ ਹੋਣਾ ਕਦ ਨਹੀਂ ਹੋਣਾ, ਬਸ ਤੁਸੀਂ ਆਪਣੀ ਤਿਆਰੀ ਰੱਖੋ। ਫਿਰ ਵਿੱਚੋਂ ਵਿੱਚੋਂ ਤੁਸੀਂ ਵਿਸਥਾਰ ਤੇ ਸਪੋਰਟਿੰਗ ਵਿਵਰਨ ਵੀ ਦੇਣਾ। ਉਹੀ ਚੀਜ਼ਾਂ ਆ ਗਈਆਂ ਕਿ ਤੁਹਾਨੂੰ ਫੈਕਟ ਪਤਾ ਹੋਣੇ ਚਾਹੀਦੇ ਆ ਜਿਹੜੇ ਬੇਸਿਕ ਹੁੰਦੇ ਆ, ਇਹ ਬੇਸਿਕ ਨੇ। PDF ਮੈਂ ਦੇ ਦੂੰਗਾ। ਐਂਡ ਤੇ ਜਾ ਕੇ ਤੁਹਾਨੂੰ ਉਹਦਾ ਸਾਰਾਂਸ਼ ਲਿਖਣਾ ਹਰ ਇੱਕ ਦਾ ਬਹੁਤ ਜ਼ਰੂਰੀ ਹੈ, ਠੀਕ ਹੈ। ਸਾਰਾਂਸ਼ is very very important ਜਦੋਂ ਤੁਸੀਂ ਕੋਈ ਸਵਾਲ ਲਿਖਦੇ ਹੋ, ਠੀਕ ਹੈ। ਐਗਜ਼ਾਮਪਲ ਦੇ ਤੌਰ ਤੇ ਮੈਂ ਲਿਖਦਾ ਕਿ ਤੁਹਾਨੂੰ ਪਵਿੱਤਰ ਪਾਪੀ ਨਾਵਲ ਦੇ ਉੱਪਰ ਕੋਈ ਸਵਾਲ ਆ ਜਾਂਦਾ ਹੈ, ਤਾਂ ਪਵਿੱਤਰ ਪਾਪੀ ਨਾਵਲ ਕਹਿੰਦੇ ਕਿ ਇੱਕ ਸਮਾਜਿਕ ਧਾਰਮਿਕ ਵਿਸ਼ਲੇਸ਼ਣ ਹੈ, ਠੀਕ ਹੈ। ਇਹਦੇ ਬਾਰੇ ਗੱਲ ਆਊਗੀ। ਇੱਕ ਮਿੰਟ ਪਲੀਜ਼। ਹਾਂਜੀ। ਸੋ ਆਪਾਂ ਗੱਲ ਕਰ ਰਹੇ ਸੀ ਪਵਿੱਤਰ ਪਾਪੀ ਨਾਵਲ ਜਿਹੜਾ ਹੈ ਇੱਕ ਸਮਾਜਿਕ ਤੇ ਧਾਰਮਿਕ ਵਿਸ਼ਲੇਸ਼ਣ ਹੈ ਜੋ ਮਨੁੱਖੀ ਜੀਵਨ ਅਤੇ ਧਾਰਮਿਕ ਸੰਕਟਾਂ ਨੂੰ ਦਿਖਾਉਂਦਾ। ਇਹ ਇਹਦਾ ਵਿਸ਼ਾ ਹੋ ਗਿਆ ਬੇਸਿਕਲੀ, ਠੀਕ ਹੈ। ਉਹਦੀ ਕਲੈਰੀਫਾਈ ਕਰਾਂਗੇ ਕਿ ਇਸ ਨਾਵਲ ਦੀ ਕਹਾਣੀ ਦੇ ਮੁੱਖ ਪਾਤਰਾਂ ਦੀ ਜ਼ਿੰਦਗੀ ਦੇ ਰੁਝਾਨ ਅਤੇ ਔਰਤਾਂ ਦੀ ਦੂਰੀ ਅਤੇ ਪੀੜਾ ਦਾ ਖੂਬਸੂਰਤ ਨਾਲ ਵਰਣਨ ਕੀਤਾ ਗਿਆ ਹੈ। ਇਹ ਉਹਦੀ ਐਲੈਬੋਰੇਸ਼ਨ ਹੋ ਗਈ। ਫਿਰ ਉਹਦੇ ਅੰਦਰ ਜਿਹੜੇ ਵਿਚਾਰ ਨੇ, ਸੰਘਰਸ਼, ਆਤਮ ਖੋਜ, ਇਹ ਜਿਹੜੀਆਂ ਛੋਟੀਆਂ-ਛੋਟੀਆਂ ਉਹਦੇ ਹੋਰ ਪੈਰਾਗ੍ਰਾਫਸ ਨੇ ਉਹ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਕਹਤਾ ਕਿ ਹੇਠਾਂ ਇੱਕ ਪਾਸੇ ਉਹ ਆਪਣੇ ਪਾਪਾਂ ਦਾ ਦੋਸ਼ ਮੰਨਦਾ ਹੈ, ਦੂਜੇ ਪਾਸੇ ਸਮਾਜ ਦੀਆਂ ਸਥਿਤੀਆਂ ਉਸ ਨੂੰ ਹਾਲਤ ਵਿੱਚ ਲੈ ਆਉਂਦੀਆਂ ਹਨ, ਹਨਾ। ਬੇਰੁਜ਼ਗਾਰੀ ਦੀ ਸਮੱਸਿਆ ਹੈ, ਹੋਰ ਵੀ ਬਹੁਤ ਸਾਰੀ ਮੋਰਲ ਐਂਡ ਐਥਿਕਸ ਦੀ ਗੱਲ ਆਉਂਦੀ ਹੈ ਪਵਿੱਤਰ ਪਾਪੀ ਦੇ ਵਿੱਚ। ਫਿਰ ਉਹਦੇ ਹੁਣ ਜਦੋਂ ਤੱਥਾਂ ਦੀ ਗੱਲ ਕਰਨੀ ਹੈ ਤੇ ਆਪਾਂ ਐਵੀਡੈਂਸ ਦੇਣੇ ਆ ਨਾ, ਫੈਕਟ ਦੇਣੇ ਆ, ਤਾਂ ਕਿੱਦਾਂ ਦੇਵਾਂਗਾ ਕਿ ਮੁੱਖ ਪਾਤਰ ਦੀ ਆਤਮ ਖੋਜ ਦੀ ਯਾਤਰਾ ਜੋ ਪ੍ਰਸਿੱਧ ਪਾਠ ਦੇ ਨਾਲ ਸ਼ੁਰੂ ਹੁੰਦੀ ਹੈ, ਪਵਿੱਤਰਤਾ ਤੇ ਪਾਪ ਦੀ ਪਰਿਭਾਸ਼ਾ ਨੂੰ ਪੁੱਛਦੀ ਹੈ। ਤਾਂ ਉਹਦੇ ਵਿੱਚ ਆਪਾਂ ਕਿਸੇ ਦਾ ਸੈਂਟੈਂਸ ਜਾਂ ਕਿਸੇ ਦੇ ਕਥਨ ਨੂੰ ਵੀ ਯੂਜ਼ ਕਰ ਸਕਦੇ ਹਾਂ। ਇਹ ਜ਼ਰੂਰ ਚੀਜ਼ਾਂ ਗੱਲ ਕਰਿਓ ਇਹਨੂੰ, ਠੀਕ ਹੈ। ਫਿਰ ਪੈਰਾਗ੍ਰਾਫ ਦਾ ਜਿਹੜਾ ਅਖੀਰਲਾ ਸਾਰਾਂਸ਼ ਹੁੰਦਾ ਹੈ ਉਹ ਬੇਸਿਕ ਐਵੀਡੈਂਸ ਹੁੰਦਾ, ਉੱਪਰ ਤੁਸੀਂ ਜੋ ਵੀ ਕਹਿ ਦਿੱਤਾ ਹੁੰਦਾ, ਠੀਕ ਹੈ ਜੀ। ਜਿਵੇਂ ਇਸ ਪੈਰਾਗ੍ਰਾਫ ਵਿੱਚ ਪਵਿੱਤਰ ਪਾਪੀ ਨਾਵਲ ਦੇ ਮੁੱਖ ਵਿਚਾਰ ਤੇ ਸੰਪੂਰਨ ਵਿਚਾਰ ਨੂੰ ਸੰਘਣੇ ਤੇ ਵਧੀਆ ਢੰਗ ਦੇ ਨਾਲ ਪੇਸ਼ ਕੀਤਾ ਗਿਆ ਹੈ। ਇਹ ਨਾਵਲ ਸਮਾਜਿਕ, ਧਾਰਮਿਕ ਤੇ ਆਤਮਿਕ ਤਾਣੇ ਬਾਣੇ ਨੂੰ ਬੜੇ ਖੂਬੀ ਦੇ ਨਾਲ ਵਿਖਾਉਂਦਾ ਹੈ ਜਾਂ ਡਿਸਪਲੇ ਕਰਦਾ ਹੈ। ਇਹ ਹੋ ਗਿਆ। ਸੋ ਮਤਲਬ ਕਿ ਸਭ ਤੋਂ ਪਹਿਲਾਂ ਕੁਐਸਚਨ ਦੇਖੋ, ਕੁਐਸਚਨ ਦੇਖਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਸਮਝਣ ਤੋਂ ਬਾਅਦ ਕੀ ਕਰਨਾ? ਇੱਕ ਰਫ ਆਊਟਲਾਈਨ ਡਰਾ ਕਰੋ ਕਿ ਮੇਰੇ ਕੋਲ ਜਿਹੜੀ ਨੌਲੇਜ ਹੈ, ਨੌਲੇਜ ਦੇ ਅਕੋਰਡਿੰਗ ਮੈਂ ਕਿਹੜੀ ਚੀਜ਼ ਕਿੱਦਾਂ ਕਰਨੀ ਹੈ, ਠੀਕ ਹੈ। ਤਾਂ then ਫਿਰ ਰਾਈਟ ਕਰੋ, ਠੀਕ ਹੈ। ਆਹ ਚੀਜ਼ਾਂ ਰਹਿਣਗੀਆਂ, ਇਹ ਤੁਹਾਡੇ ਕੋਲ ਤੁਹਾਡੇ ਪੈਰਾਮੀਟਰਸ ਰਹਿਣਗੇ। ਕੁਐਸਚਨ ਨੂੰ ਸਮਝੋ, ਦੇਖੋ ਮੇਰੇ ਕੋਲ ਕਿਹੜੀ ਕਿਹੜੀ ਨੌਲੇਜ ਹੈ ਤੇ ਕਿਹੜੀ ਨੌਲੇਜ ਮੈਂ ਕਿੱਥੇ ਫਿੱਟ ਕਰਨੀ ਹੈ। ਤਾਂ ਇਹਨੂੰ ਜਾ ਕੇ ਸਭ ਤੋਂ ਪਹਿਲਾਂ ਸਟਾਰਟਿੰਗ ਤੁਹਾਡੀ ਭੂਮਿਕਾ ਦੇ ਨਾਲ ਹੋਣੀ ਚਾਹੀਦੀ ਹੈ। ਭੂਮਿਕਾ ਤੋਂ ਬਾਅਦ ਇਹ 'ਚ ਤੁਸੀਂ ਦੇਖੋ, ਇਹਦੇ ਵਿੱਚ ਸਿਧਾਂਤਕ ਪੱਖ ਜਾਂ ਥੋੜਾ ਦੇ ਦਿਓ ਵਿਸ਼ੇ ਬਾਰੇ, ਫਿਰ ਆਪਣੇ ਤੁਹਾਡੇ ਫੈਕਟ ਆਉਣੇ ਚਾਹੀਦੇ ਹੋ, ਠੀਕ ਹੈ। ਫਿਰ ਜਿਹਦੇ ਪਲੱਸ ਤੇ ਨੈਗੇਟਿਵ ਪੁਆਇੰਟਸ, ਉਹਨੂੰ ਜਸਟੀਫਾਈ ਕਰਨ ਦੇ ਲਈ ਤੁਹਾਡੇ ਕੋਲ ਜਿਹੜੇ ਸਟੇਟਮੈਂਟਸ ਹੋਣੀਆਂ ਚਾਹੀਦੀਆਂ ਨੇ, ਠੀਕ ਹੈ। ਤੇ ਐਂਡ ਤੇ ਜਿਹੜੀ ਸਾਰਾਂਸ਼ ਹੋਣਾ ਚਾਹੀਦਾ ਹੈ। ਇਸ ਚੀਜ਼ ਨੂੰ ਮੇਨ ਬਾਡੀ ਵੀ ਅਸੀਂ ਕਹਿ ਦਿੰਦੇ ਹਾਂ, ਠੀਕ ਹੈ ਜੀ। ਤੇ this is the intro, ਠੀਕ ਹੈ, ਤੇ ਆ ਮੇਨ ਬਾਡੀ ਤੇ ਜਿਹੜੀ ਲਾਸਟ ਵਨ is conclusion. ਸੋ ਇਹਨਾਂ ਚਾਰ ਚੀਜ਼ਾਂ ਤੇ ਸਾਡਾ, ਤਿੰਨ ਚੀਜ਼ਾਂ ਤੇ ਸਾਡਾ ਪੈਰਾ ਜਾਂ ਫਿਰ ਕੁਐਸਚਨ ਹੁੰਦਾ ਹੈ। ਹੁਣ ਮੈਂ ਗੱਲ ਕਰਦਾ, ਜਿਵੇਂ ਸਵਾਲ ਹੈ ਕਿ ਸਾਹਿਤ ਤੋਂ ਕੀ ਭਾਵ ਹੈ, ਇਸ ਦੇ ਸਰੂਪ ਅਤੇ ਤੱਤਾਂ ਦਾ ਵਰਣਨ ਕਰੋ। ਹੁਣ ਸਭ ਤੋਂ ਪਹਿਲਾਂ ਬੱਚਿਓ, ਮੈਨੂੰ ਪਤਾ ਲੱਗ ਗਿਆ ਕਿ ਜਿਹੜਾ ਜਿੰਨੀ ਵੀ ਚੀਜ਼, ਇਹ ਯੂਨਿਟ 1 ਦਾ ਸਭ ਤੋਂ ਪਹਿਲਾਂ ਸਵਾਲ ਹੈ, ਠੀਕ ਹੈ, ਯੂਨਿਟ 1 ਦਾ ਸਵਾਲ ਹੈ ਕਿ ਸਾਹਿਤ ਤੋਂ ਕੀ ਭਾਵ ਹੈ, ਇਸ ਦੇ ਸਰੂਪ ਤੇ ਤੱਤਾਂ ਦਾ ਵਰਣਨ ਕਰੋ। ਹੁਣ ਮੈਨੂੰ ਪਤਾ ਲੱਗ ਗਿਆ the central part of my question is ਸਾਹਿਤ, ਹੈ ਨਾ, ਕਿ what is a literature. ਤਾਂ ਸਾਹਿਤ ਜਿਸ ਨੂੰ ਮਨੁੱਖੀ ਅਭਿਵਿਅਕਤੀ ਜਿਹੜਾ ਹੈ ਦਾ ਸਚਿਤ ਰੂਪ ਕਿਹਾ ਜਾ ਸਕਦਾ ਹੈ, ਸਿਰਫ ਕਥਾ ਗਥਾ ਜਾਂ ਰਚਨਾਤਮਕ ਰੂਪਾਂ ਦਾ ਹੀ ਸੰਕਲਨ ਨਹੀਂ, ਸਗੋਂ ਇਹ ਮਨੁੱਖੀ ਅਭਾਵਾਂ ਅਤੇ ਸਮਾਜਿਕ ਸੱਚਾਈਆਂ ਦਾ ਰੂਪ ਹੈ। ਇੱਥੇ ਆਪਾਂ ਅੱਗੇ ਲਿਖ ਸਕਦੇ ਹਾਂ, ਇਹਨੂੰ ਅੰਗਰੇਜ਼ੀ ਦੇ ਵਿੱਚ ਲਿਟਰੇਚਰ ਕਹਿੰਦੇ, ਜਿਹੜਾ ਲਫ਼ਜ਼ ਲਿਟਰੇਚਰ ਤੋਂ ਬਣਿਆ। ਇਹੋ ਜਿਹੀਆਂ ਚੀਜ਼ਾਂ ਵੀ ਐਡ ਔਨ ਕਰ ਸਕਦੇ ਹਾਂ। ਤਾਂ ਇਹ ਬੇਸਿਕ ਭੂਮਿਕਾ ਹੋਗੀ। ਹੁਣ ਇੱਥੇ ਪਰਿਭਾਸ਼ਾ ਅਸੀਂ ਯੂਜ਼ ਕਰਦੇ ਹਾਂ ਕਿ ਸਾਹਿਤ ਉਹ ਪ੍ਰਤੀਬਿੰਬ ਹੈ ਜੋ ਮਨੁੱਖੀ ਜ਼ਿੰਦਗੀ ਦੀਆਂ ਸੱਚਾਈਆਂ ਨੂੰ ਸੰਦਰਭਿਤ ਰੂਪ ਵਿੱਚ ਪੇਸ਼ ਕਰਦਾ ਹੈ। ਇੱਥੇ ਤੁਸੀਂ ਜਿਵੇਂ ਕਹਿ ਸਕਦੇ ਹੋ ਕਿ ਡਾਕਟਰ ਪ੍ਰੇਮ ਪ੍ਰਕਾਸ਼ ਦੀ ਕਿਤਾਬ ਭਾਰਤੀ ਕਾਵਿ ਸ਼ਾਸਤਰ ਦੇ ਅਨੁਸਾਰ, ਹਨਾ, ਕਿਸੇ ਦਾ ਰੈਫਰੈਂਸ ਵੀ ਦੇ ਸਕਦੇ ਹੋ ਪਰਿਭਾਸ਼ਾ ਦੇ ਵਿੱਚ। ਪਰਿਭਾਸ਼ਾ ਦਾ ਮਤਲਬ ਹੀ ਹੁੰਦਾ ਵੀ ਕਿਸੇ ਦੁਆਰਾ ਕਹੀ ਗੱਲ, ਹਨਾ, ਕਿ ਕੀ ਉਸ ਦਾ ਕੀ ਨੌਲੇਜ ਜਾਂ ਫਿਰ ਉਹਦਾ ਇਸ ਪ੍ਰਤੀ ਕੀ ਵਿਚਾਰ ਹੈ, ਉਹ ਆਊਗਾ। ਤਾਂ ਸਾਹਿਤ ਦੀ ਮੂਲ ਪਰਿਭਾਸ਼ਾ ਆ ਜੂਗੀ ਇਹਦੇ 'ਚ। ਉਸ ਤੋਂ ਬਾਅਦ ਬੁਨਿਆਦੀ ਤੱਤ ਆ ਜਾਣਗੇ, ਜੋ ਵੀ ਆਪਾਂ ਲਿਖਣਾ ਚਾਹੁੰਦੇ ਹਾਂ। ਇਸ 'ਚ ਦੋ ਪਰਿਭਾਸ਼ਾਵਾਂ ਤੁਸੀਂ ਦੇਖ ਸਕਦੇ ਹੋ। ਫਿਰ ਐਂਡ ਤੇ ਫਿਰ ਸਾਡੇ ਦੂਸਰੇ ਸ਼ਬਦਾਂ ਦੇ ਅਨੁਸਾਰ ਅਸੀਂ ਆਹ ਕਹਿੰਦੇ ਹਾਂ। ਤੀਸਰੇ 'ਚ ਤੁਸੀਂ ਆਪ ਦਾ ਕਨਕਲੂਜਨ ਦੇ ਦਿਓ। ਨੈਕਸਟ ਜਿਹੜਾ ਹੈ, this is the main body, ਕਿਉਂਕਿ ਸਾਨੂੰ ਪਤਾ ਲੱਗਿਆ ਸਾਡਾ ਜਿਹੜਾ ਸਵਾਲ ਹੈ ਉਹ ਤਿੰਨ ਭਾਗਾਂ 'ਚ ਵੰਡਿਆ ਹੋਇਆ ਹੈ ਕਿ ਸਾਹਿਤ ਤੋਂ ਕੀ ਭਾਵ ਹੁੰਦਾ ਹੈ, ਇਹਦੇ ਸਰੂਪ ਤੇ ਤੱਤ। ਮੈਨੂੰ ਇੱਥੇ ਤਿੰਨ ਚੀਜ਼ਾਂ ਆਇਡੈਂਟੀਫਾਈ ਹੋ ਗਈਆਂ, ਤਾਂ ਮੈਂ ਦੇਖ ਲੈਣਾ ਕਿ ਠੀਕ ਹੈ, ਜੇ ਮੈਂ ਚੀਜ਼ 250 ਵਰਡਸ ਲਿਖਣੀ ਆ ਤਾਂ ਮੈਂ ਡਿਵਾਈਡ ਕਰ ਲੂੰਗਾ। ਠੀਕ ਹੈ ਜੀ, ਪਹਿਲੇ 50 ਵਰਡਸ ਦੇ ਵਿੱਚ ਉਹਦੀ ਇੰਟਰੋ ਲਿਖ ਦਾਂਗੇ, ਬਾਕੀ ਜਿਹੜੇ 100 100 ਆ ਉਹਦੇ 'ਚ ਆਪਾਂ ਕੀ ਲਿਖ ਦਾਂਗੇ? ਇਹਦੇ ਸਰੂਪ ਤੇ ਤੱਤਾਂ ਦਾ ਵਰਣਨ ਕਰ ਦਾਂਗੇ, ਆਪਾਂ ਪੁਆਇੰਟਸ ਵੀ ਬਣਾ ਦਾਂਗੇ। ਇਹ ਗੱਲਾਂ ਤੁਸੀਂ ਨੋਟ ਡਾਊਨ ਕਰ ਲਈਆਂ। ਦੇਖੋ, ਇਹਨੂੰ ਸਿਸਟਮੈਟਿਕਲੀ ਤਰੀਕੇ ਨਾਲ ਚਲਾਓਗੇ ਤਾਂ ਵਧੀਆ ਚੱਲੂ। ਹੁਣ ਸਾਹਿਤ ਦੀ ਮੂਲੀ ਪਰਿਭਾਸ਼ਾ ਦੱਸਤੀ, ਮੇਨ ਬਾਡੀ ਕੀ ਹੈ ਕਿ ਸਮਾਜਿਕ ਮਹੱਤਤਾ ਹੈ। ਸਾਹਿਤ ਸਮਾਜ ਦੀ ਧੜਕਣ ਹੈ। ਇਹ ਸਿਰਫ ਮਨੋਰੰਜਨ ਦਾ ਸਾਧਨ ਨਹੀਂ, ਸਗੋਂ ਸਮਾਜ ਦੇ ਹਰ ਪੱਖ ਦਾ ਅਧਿਐਨ ਕਰਨ ਵਾਲਾ ਪ੍ਰਬਲ ਮਾਧਿਅਮ ਮੰਨਿਆ ਜਾਂਦਾ ਹੈ। ਇਹ ਬੇਸਿਕ ਚੀਜ਼ਾਂ ਹੋ ਗਈਆਂ ਇਸ ਪੈਰਾਗ੍ਰਾਫ ਦੇ ਵਿੱਚ, ਹਨਾ, ਕਿ ਜਿਵੇਂ ਸਮਾਜਿਕ ਰੂਪਾਂਤਰਨ ਦੇ ਕਈ ਉਦਾਹਰਨਾਂ ਵਿੱਚੋਂ ਸਾਹਿਤ ਨੇ ਸਮਾਜ ਦੇ ਪਿਛੜੇ ਵਰਗਾਂ ਦੀਆਂ ਸਮੱਸਿਆਵਾਂ ਨੂੰ ਪ੍ਰਗਟ ਕੀਤਾ ਹੈ, ਠੀਕ ਹੈ। ਤੇ ਸਮਾਜਿਕ ਮਹੱਤਤਾ ਇਹ ਹੈ ਕਿ ਸਾਹਿਤ ਕਿਉਂ ਜ਼ਰੂਰੀ ਹੈ। ਫਿਰ ਸਾਹਿਤ ਦੇ ਸਰੂਪ ਆ, ਨੈਕਸਟ ਜਿਹੜਾ ਪੋਰਸ਼ਨ ਆ ਗਿਆ, ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕਵਿਤਾ, ਹਨਾ, ਗੱਦ ਕਾਵਿ, ਪੱਦ ਕਾਵਿ, ਇਹ ਚੀਜ਼ਾਂ ਆਪਾਂ ਡਿਸਕ੍ਰਾਈਬ ਕਰ ਸਕਦੇ ਹਾਂ। ਹੁਣ ਇਹਦੇ ਵਿੱਚ ਤੱਤ ਕਿਹੜੇ-ਕਿਹੜੇ ਹੁੰਦੇ ਨੇ? ਭਾਵਨਾਤਮਕ। ਹੁਣ ਇੱਕ ਸਾਹਿਤਕਾਰ ਸਾਹਿਤ ਕਿਉਂ ਰਚਦਾ ਹੈ? ਕਿਉਂਕਿ ਉਹਦੇ ਵਿੱਚ ਇੱਕ ਭਾਵਨਾ ਹੁੰਦੀ ਹੈ, ਉਹਦੇ ਵਿੱਚ ਭਾਵਨਾ ਦੇ ਨਾਲ ਕਲਾ ਹੁੰਦੀ ਹੈ, ਕਲਪਨਾ ਹੁੰਦੀ ਹੈ, ਚਿੰਤਨ ਹੁੰਦੀ ਹੈ। ਇਹ ਸਾਰੀ ਜਿਹੜੀ ਚੀਜ਼ ਆ, ਤੁਹਾਨੂੰ ਰਜਿੰਦਰ ਸੇਖੋਂ ਦੀ ਜਿਹੜੀ ਕਿਤਾਬ ਹੈ ਉਹ 'ਚ ਲਿਖਿਆ ਹੈ, ਆਲੋਚਨਾ ਤੇ ਪੰਜਾਬੀ ਆਲੋਚਨਾ, ਆਲੋਚਨਾ ਅਤੇ ਪੰਜਾਬੀ ਆਲੋਚਨਾ, ਠੀਕ ਹੈ। ਇਹਦੇ 'ਚ ਆਰਾਮ ਨਾਲ ਤੁਸੀਂ ਲਿਖ ਸਕਦੇ ਹੋ। ਕਲੀਅਰ? ਇੱਥੇ ਬਣਿਆ ਹੋਇਆ ਸਾਰਾ, ਬਟ ਤੁਸੀਂ ਇੱਥੋਂ ਵੀ ਰੈਫਰੈਂਸਸ ਲੈ ਸਕਦੇ ਹੋ। ਹੁਣ ਐਂਡ ਤੇ ਜਿਹੜਾ ਤੁਸੀਂ ਕਨਕਲੂਜਨ ਕਰਨਾ, ਕਨਕਲੂਜਨ ਤੁਸੀਂ ਤਿੰਨਾਂ ਚੀਜ਼ਾਂ ਨੂੰ, ਸਾਹਿਤ ਕੀ ਹੁੰਦਾ ਹੈ ਨੰਬਰ 1, ਉਸ ਤੋਂ ਬਾਅਦ ਉਹਦੇ ਸਰੂਪ ਕਿਹੜੇ ਨੇ, ਠੀਕ ਹੈ, ਤੇ ਤੱਤ ਕਿਹੜੇ ਨੇ, ਇਹਨਾਂ ਚੀਜ਼ਾਂ ਨੂੰ ਕੰਪਾਈਲ ਜਿਹਾ ਕਰ ਦੇਣਾ, ਤੇ ਇਹ ਕਨਕਲੂਜਨ ਪਾਰਟ ਹੋਊ। ਸੋ ਤੁਹਾਡੀ ਜਿਹੜੀ ਐਵੈਲੂਏਸ਼ਨ ਹੋਊਗੀ, ਉਹ ਵੀ ਇਹਦੇ ਹੀ ਬੇਸਿਸ ਤੇ ਹੋਊਗੀ। ਜਦੋਂ ਤੁਸੀਂ HPSC Assistant Professor Punjabi ਦੀ ਤਿਆਰੀ ਕਰ ਰਹੇ ਹੋਵੋਗੇ, ਤਾਂ ਤੁਹਾਨੂੰ ਜਿਹੜੇ ਨੰਬਰਿੰਗ ਹੈ, ਜਿਹੜੇ ਹੁਣ ਬੀਇੰਗ ਅ ਅਸਿਸਟੈਂਟ ਪ੍ਰੋਫੈਸਰ ਮੈਂ ਇੰਨੀ ਗੱਲ ਕਹਾਂ ਕਿ ਕਾਲਜ ਦੇ ਵਿੱਚ ਜਦੋਂ ਯੂਨੀਵਰਸਿਟੀ ਦੇ ਪੇਪਰ ਚੈੱਕ ਕਰੀਦੇ ਆ ਜਾਂ ਬੇਸਿਕ ਪੇਪਰ ਚੈੱਕ ਕਰੀਦਾ, ਤਾਂ ਆਪਾਂ ਇਹ ਚੀਜ਼ਾਂ ਦਾ ਧਿਆਨ ਰੱਖੀਦਾ ਹੈ ਕਿ ਕਿਹੜੇ ਪੇਪਰ ਨੂੰ ਕਿਸ ਤਰੀਕੇ ਦੇ ਨਾਲ ਚੈੱਕ ਕਰਨਾ ਹੈ, ਕੀ ਉਹਦੀ ਲੈਂਗੁਏਜ ਹੈ, ਠੀਕ ਹੈ ਜੀ, ਕੀ ਉਹਦੀ ਆਈਡੀਆ ਫਾਰਮੇਸ਼ਨ ਕਿਵੇਂ ਦੀ ਹੈ, ਠੀਕ ਹੈ। ਆਈਡੀਆ ਫਾਰਮੇਸ਼ਨ, ਲੈਂਗੁਏਜ ਹੋ ਗਈ, ਆਈਡੀਆ ਫਾਰਮੇਸ਼ਨ ਹੋ ਗਈ, ਠੀਕ ਹੈ, ਰਾਈਟਿੰਗ ਹੋ ਗਈ, ਰਾਈਟਿੰਗ ਵੀ ਇੰਪੋਰਟੈਂਟ, ਕੋਈ ਗ੍ਰਾਮੈਟਿਕਲੀ ਮਿਸਟੇਕਸ ਨਹੀਂ। ਇਹ ਪੈਰਾਮੀਟਰਸ ਜਿਹੜੇ ਨੇ ਤੁਹਾਨੂੰ ਬੱਚਿਓ ਵਧੀਆ ਮਾਰਕਸ ਦਿਵਾਉਣ ਦੇ ਵਿੱਚ ਕਾਰਗਰ ਸਾਬਤ ਹੋਣਗੇ, ਠੀਕ ਹੈ। ਸੋ ਇਹ ਬੇਸਿਕਸ ਸੀ, ਇਹ ਕੁਐਸਚਨ ਸੀਗੇ। ਸੋ ਡੇਲੀ ਕਲਾਸ ਹੋਊਗੀ ਜਿਹਦੇ ਵਿੱਚ ਮੈਂ ਤੁਹਾਡੇ ਨਾਲ ਰੋਜ਼ ਇੱਕ ਕੁਐਸਚਨ ਡਿਸਕਸ ਕਰੂੰਗਾ ਤੇ ਤੁਹਾਨੂੰ ਕੁਐਸਚਨ ਦਿਆ ਵੀ ਕਰੂੰਗਾ। ਸੋ ਬਾਕੀ ਜੇ ਵਿਦਿਆਰਥੀ ਬੇਸਿਕਸ ਦੇ ਵਿੱਚ ਜੁੜਨਾ ਚਾਹੁੰਦੇ ਆ ਵੀ ਸਾਨੂੰ ਸਮਝਾ ਦਿਓ ਕਿ ਸਾਹਿਤ ਹੁੰਦਾ ਕੀ ਹੈ ਜਾਂ ਕਿਵੇਂ ਆ, ਉਹਦੇ ਲਈ ਬੇਸਿਕ ਤੁਸੀਂ ਥਿਊਰੀ ਪਾਰਟ ਕਰਨਾ ਚਾਹੁੰਦੇ ਤਾਂ ਉਹ ਕੋਲੈਬੋਰੇਸ਼ਨ ਕਰਕੇ ਆਪਾਂ ਨੈਟ ਦੇ ਬੱਚਿਆਂ ਦੇ ਨਾਲ ਸ਼ੁਰੂ ਕੀਤਾ ਸੀਗਾ ਕਿ ਇੱਕ ਪਾਸੇ ਸਾਡਾ UGC NET ਹੋਊਗਾ, ਨਾਲ ਨਾਲ ਸਾਡਾ ਇਹ ਹੋਊਗਾ। ਸੋ ਅਗਰ ਤੁਸੀਂ ਬੱਚੋ ਜੁਆਇਨ ਕਰਨਾ ਚਾਹੁੰਦੇ ਹੋ ਤਾਂ most welcome to all of you. ਤੁਸੀਂ ਸਾਡਾ ਜਿਹੜਾ ਬੈਚ ਆ ਉਹ ਜੁਆਇਨ ਕਰ ਸਕਦੇ ਹੋ। ਬਾਕੀ UGC NET ਤੇ ਜਿਹੜੇ ਆ ਫਰੈਸ਼ ਬੈਚ ਜਿਹੜੇ ਆ ਸਟਾਰਟ ਹੋ ਰਹੇ ਆ। ਜੇ ਕਿਸੇ ਨੇ ਜੁਆਇਨ ਕਰਨਾ ਹੈ ਤਾਂ ਤੁਸੀਂ ਸਾਡੇ ਜਿਹੜੇ ਨੰਬਰ ਦਿੱਤੇ ਆ ਉਹਨਾਂ ਤੇ ਦੇਖ ਕੇ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਭਾਈ ਫਸਟ ਪੇਪਰ ਦੀ ਤਿਆਰੀ ਸ਼ਿਵ ਸਰ ਵੱਲੋਂ ਕਰਵਾਈ ਜਾਊਗੀ ਜਿਹੜੇ UGC NET ਕਰਨਾ ਚਾਹੁੰਦੇ ਹੈ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਤੁਹਾਡੇ ਸਾਰਿਆਂ ਦੇ ਨਾਲ ਤਾਂ ਸਾਡਾ ਜਿਹੜਾ ਬੈਚ ਆ ਉਹ ਲਾਈਵ ਹੋਣ ਜਾ ਰਿਹਾ 25 ਤਰੀਕ ਨੂੰ, ਜਿਹੜਾ UGC NET ਦਾ। ਸੋ ਹੁਣੇ ਹੁਣੇ ਤਿਆਰੀ ਕਰ ਲਓ ਤਾਂ ਚੰਗੇ ਰਹੋਗੇ।
ਸੋ ਇਹ ਬੇਸਿਕ ਨੇ ਕੋਲੈਬੋਰੇਸ਼ਨ Apni university ਦੇ ਨਾਲ। ਮਾਸਟਰ ਕੈਡਰ ਕਰਨਾ ਜਾਂ ਹੋਰ ਵੀ ਕੋਈ ਐਗਜ਼ਾਮ ਕਰਨਾ ਚਾਹੁੰਦੇ, ਤੁਸੀਂ ਐਪ ਤੇ ਇੱਕ ਵਾਰੀ ਦੇਖ ਸਕਦੇ ਹੋ। ਇਹ ਸਾਡੇ ਨੋਟਸ ਨੇ ਜਿਹੜੇ ਮੈਂ ਕਹਿੰਦਾ ਕਿ ਮੇਰੀ ਬੈਕਬੋਨ ਨੇ। ਸਾਨੂੰ ਦੂਜਿਆਂ ਤੋਂ ਡਿਫਰੈਂਟ ਦੋ ਚੀਜ਼ਾਂ ਬਣਾਉਂਦੀ ਹੈ, ਇੱਕ ਸਾਡਾ ਪ੍ਰਾਈਸ ਦੇ ਫੀਸ ਤੇ ਦੂਜਾ ਸਾਡੀ ਕੁਆਲਿਟੀ। ਇਹ ਦੋ ਚੀਜ਼ਾਂ ਮੈਨੂੰ ਲੱਗਦਾ ਦੂਜੇ ਇੰਸਟੀਟਿਊਸ਼ਨਸ ਤੋਂ ਬਹੁਤ ਬੈਟਰ ਬਣਾਉਂਦੀਆਂ ਨੇ। ਤੀਜੀ ਗੱਲ, ਕੋਈ ਕਹਾਣੀ ਨਹੀਂ ਪਾਉਂਦੇ, ਟੂ the point ਤੁਹਾਨੂੰ ਚੀਜ਼ ਸਮਝਾਉਂਦੇ ਆ। ਹੁਣ ਭਾਵੇਂ 10 ਮਿੰਟ ਦਾ ਲੈਕਚਰ ਸੀਗਾ, ਮੈਂ ਦੱਸਤਾ ਕਿ ਆਹ ਪੈਰਾਮੀਟਰ ਕਰੋ, ਦੱਸਤਾ, ਨਾਲ ਇੱਕ ਐਗਜ਼ਾਮਪਲ ਦੇ ਦਿੱਤੀ। ਹੁਣ ਤੁਹਾਡਾ ਕੰਮ ਹੈ ਕਿ ਮੈਨੂੰ ਇੱਕ ਸਵਾਲ ਜਿਹੜਾ ਹੈ ਲਿਖ ਕੇ ਦੱਸੋ। ਸਵਾਲ ਵੀ ਮੈਂ ਤੁਹਾਨੂੰ ਦੱਸਦਾ ਕਿਹੜਾ ਸਵਾਲ ਤੁਸੀਂ ਜਿਹੜਾ ਲਿਖੋਗੇ। ਤਾਂ ਅਗਰ ਤੁਸੀਂ ਜੁੜਨਾ ਚਾਹੁੰਦੇ ਹੋ ਸਾਡੇ ਨਾਲ, ਤੇ ਇਹ ਸਾਡੇ ਨੰਬਰ ਨੇ, ਕੰਟੈਕਟ ਕਰ ਸਕਦੇ ਹੋ। ਪੰਜਾਬੀ ਪੇਪਰ A ਨੂੰ ਹਾਲੇ ਮੈਂ ਨਹੀਂ ਸ਼ੁਰੂ ਕਰ ਰਿਹਾ, ਉਹਦੇ ਕੁਝ ਰੀਜ਼ਨਸ ਨੇ, ਠੀਕ ਹੈ ਜੀ। ਉਹ ਮੈਂ ਤੁਹਾਨੂੰ ਟਾਈਮ ਟੂ ਟਾਈਮ ਦੱਸੂੰਗਾ ਕੀ ਰੀਜ਼ਨਸ ਨੇ, ਕਿਉਂ ਨਹੀਂ ਮੈਂ ਪੰਜਾਬੀ ਪੇਪਰ A ਸ਼ੁਰੂ ਕਰ ਰਿਹਾ। ਬਾਕੀ PCS ਦਾ ਬੈਚ ਵੀ ਲਾਈਵ ਆ, ਉਹਦੇ ਵਿੱਚ ਵੀ ਤੁਸੀਂ ਇਨਰੋਲਮੈਂਟ ਆਪਣੀ ਕਰਵਾ ਸਕਦੇ ਹੋ, ਜਿਹੜਾ ਵਿਦਿਆਰਥੀ ਕਰਵਾਉਣਾ ਚਾਹੁੰਦਾ ਹੈ। ਬਾਕੀ ਤੁਹਾਡੇ ਕੋਈ ਸੁਜੈਸ਼ਨ ਦਾ ਤੁਸੀਂ ਮੈਨੂੰ ਦੱਸ ਸਕਦੇ ਹੋ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਆਪਣਾ, ਤਾਂ ਆਲ ਇੰਡੀਆ ਰੈਂਕ ਤੁਹਾਨੂੰ ਪਤਾ ਕਿ ਯਾਸਮੀਨ ਸੀਗੀ, ਉਹਦੀ ਇੰਟਰਵਿਊ ਵੀ ਪਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਕੁਐਸਚਨ ਜਿਹੜਾ ਹੈ, ਕੁਐਸਚਨ ਆਫ ਦਾ ਡੇ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ ਕਿ ਤੁਸੀਂ ਜਿਹੜਾ ਕੱਲ ਲਿਖੋਗੇ, ਉਹਦੇ ਵਿੱਚ ਆਪਾਂ ਲਿਖਾਂਗੇ ਕੁਐਸਚਨ ਜਿਹੜਾ ਤੁਸੀਂ ਮੈਨੂੰ ਲਿਖ ਕੇ ਕੱਲ ਦਿਖਾਉਣਾ, ਟੈਲੀਗ੍ਰਾਮ ਤੇ ਤੁਸੀਂ ਭੇਜ ਸਕਦੇ ਹੋ। ਆਧੁਨਿਕ ਅਤੇ ਮੱਧਕਾਲੀ ਪੰਜਾਬੀ ਕਾਵਿ ਦੇ ਸਾਹਿਤ ਰੂਪਾਂ ਦਾ ਵਰਣਨ ਕਰੋ। ਸੋ ਇਹ ਤੁਹਾਡਾ ਕੱਲ ਲਈ ਕੁਐਸਚਨ ਹੈ, ਜਿਸਨੂੰ ਤੁਸੀਂ 250 ਜਿਹੜੇ ਸ਼ਬਦ ਨੇ ਇਹਨਾਂ ਦੇ ਵਿੱਚ ਲਿਖਣਾ ਹੈ, ਠੀਕ ਹੈ ਜੀ। ਸੋ ਇਹ ਕੁਐਸਚਨ ਹੈ। ਸੋ ਪਲੀਜ਼ ਆਧੁਨਿਕ ਅਤੇ ਮੱਧਕਾਲੀ ਪੰਜਾਬੀ ਕਾਵਿ ਦੇ ਜਾਂ ਸਾਹਿਤ ਦੇ ਲਿਖ ਲਓ, ਕਾਵਿ ਤਾਂ ਤੁਹਾਨੂੰ ਉਹ ਕਰ ਦੂਗਾ। ਪੰਜਾਬੀ ਸਾਹਿਤ ਦੇ ਰੂਪਾਂ ਬਾਰੇ ਜਾਂ ਰੂਪਾਂ ਦਾ ਵਰਣਨ ਕਰੋ, ਸਾਹਿਤ ਦੇ ਰੂਪਾਂ ਦਾ ਵਰਣਨ ਕਰੋ, ਠੀਕ ਹੈ। ਜਤਿੰਦਰ ਕੌਰ ਜੀ, ਪੰਜਾਬੀ ਦੀ ਜੇ ਵੈਕੈਂਸੀ ਦੱਸੀਏ ਤਾਂ ਫਿਲਹਾਲ ਜਨਵਰੀ ਤੋਂ ਲੈ ਕੇ ਬੱਚੇ ਜੂਨ ਤੱਕ ਰੇਅਰ ਆ ਕੋਈ ਆਏ, ਠੀਕ ਹੈ। ਬਟ ਹਾਂ, NVS ਦੇ ਵਿੱਚ ਆ ਰਹੀਆਂ ਪੋਸਟਾਂ ਪੰਜਾਬੀ ਦੀਆਂ, ਇੰਨੀ ਗੱਲ ਮੈਂ ਕਹਿ ਸਕਦਾ ਜੇ, ਠੀਕ ਹੈ। ਕੰਟਰੈਕਚੁਅਲ ਤੁਸੀਂ ਦੇਖ ਸਕਦੇ ਹੋ KV ਦੀਆਂ, ਹੋਰ ਵੀ ਬਹੁਤ ਸਾਰੇ ਅਦਾਰੇ ਹੈਗੇ, ਉਹਨਾਂ 'ਚ ਆ ਰਹੀਆਂ ਨੇ। ਸੋ DSSSB ਦੀਆਂ ਇਹ ਨੇਪਰੇ ਚੜ ਜਾਣਗੇ। ਨਵੋਦਿਆ ਵਿਦਿਆਲਿਆ ਸਮਿਤੀ ਦੇ ਵਿੱਚ PGT ਤੇ TGT ਦੀਆਂ ਆਉਣਗੀਆਂ, ਇਹ ਪੂਰੀ ਸ਼ੋਰਿਟੀ ਮੇਰੇ ਵੱਲੋਂ ਹੈਗੀ ਆ। ਪੋਸਟਾਂ ਬਹੁਤ ਘੱਟ ਹੋਣਗੀਆਂ, ਪਰ ਜੇ ਹੁਣ ਤੋਂ ਤਿਆਰੀ ਕਰ ਲੈਂਦੇ ਹੋ, ਮੇਰਾ ਇੱਕ ਬੈਚ ਜਿਹਦੇ ਵਿੱਚ UGC NET ਠੀਕ ਹੈ ਜੀ, ਪਲੱਸ ਮਾਸਟਰ ਕੈਡਰ ਤੇ ਪਲੱਸ PGT TGT ਹੈ, ਤਾਂ ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ। ਔਰ ਜਿਹੜਾ ਸਟੱਡੀ ਮਟੀਰੀਅਲ ਮੈਂ ਤੁਹਾਨੂੰ ਘਰੇ ਭੇਜਦਾ ਹਾਂ, ਉਹ ਸਭ ਤੋਂ ਵੱਡੀ ਸਾਡੀ ਬੈਕਬੋਨ ਆ, ਠੀਕ ਹੈ। ਤੁਸੀਂ ਇੱਕ ਵਾਰੀ ਪਲੀਜ਼ ਡੈਮੋ ਵਗੈਰਾ ਤੁਸੀਂ ਦੇਖ ਸਕਦੇ ਹੋ ਸਾਡੀ ਐਪ ਨੂੰ ਜੁਆਇਨ ਕਰਕੇ, ਠੀਕ ਹੈ। ਬਾਕੀ ਜੇ ਕਿਸੇ ਦੀ ਕੋਈ ਕੁਐਰੀ ਹੈ, ਨੰਬਰ ਦਿੱਤੇ ਹੋਏ ਡਿਸਪਲੇ ਕਰਦੇ ਆ ਚੈਨਲ ਦੇ ਉੱਪਰ, ਤੁਸੀਂ WhatsApp ਕਰ ਸਕਦੇ ਹੋ, ਫੋਨ ਕਰ ਸਕਦੇ ਹੋ। ਸੋ ਕੱਲ ਦਾ ਕੁਐਸਚਨ ਇਹ ਹੋਊਗਾ, ਇਸ ਕੁਐਸਚਨ ਬਾਰੇ ਅਸੀਂ ਕੱਲ ਡਿਸਕਸ ਕਰਾਂਗੇ। ਸੋ ਬਾਕੀ ਸ਼ੇਅਰ ਕਰੋ, ਡੇਲੀ ਕਲਾਸ ਹੋਇਆ ਕਰੇਗੀ ਹੁਣ ਪੰਜਾਬੀ, ਅਸੀਂ ਰੋਜ਼ ਪੜਾਂਗੇ, ਕੁਝ ਨਾ ਕੁਝ ਟੌਪਿਕ ਆਉਣਗੇ, ਠੀਕ ਹੈ। ਸੋ ਬਾਕੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਕੱਲ ਦੀ ਕਲਾਸ ਦੇ ਵਿੱਚ। ਉਹ ਪਲੇਲਿਸਟ ਨਹੀਂ ਹੈਗੀ ਸਿੰਮੀ ਜੀ, ਪਲੇਲਿਸਟ ਨਹੀਂ ਹੈਗੀ, ਉਹ ਮੈਂ ਬੱਚੇ ਕੁਝ ਕਰ ਰਿਹਾ, ਪਲੀਜ਼ ਮੈਨੂੰ ਟਾਈਮ ਦਿਓ, ਮੈਂ ਜਲਦੀ ਤੁਹਾਡੇ ਨਾਲ ਸਾਂਝਾ ਕਰਦਾ ਜਿਹੜਾ ਆਪਣਾ ਪੰਜਾਬੀ ਪੇਪਰ ਏ ਹੈ, don't worry, ਠੀਕ ਹੈ। Thank you so much ਜੀ।